ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਜੋ ਬੀਬੀ ਜਗੀਰ ਕੌਰ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀਗਾ ਸਪਸ਼ਟੀਕਰਨ ਦੇਣ ਲਈ ਕਿ ਰੋਮਾਂ ਦੀ ਬੇਅਦਬੀ ਕੀਤੀ ਜਾਂ ਆਪਣੀ ਧੀ ਦੇ ਜੋ ਵੀ ਉਹਨਾਂ ਦੇ ਨਾਲ ਹੋਇਆ ਉਸ ਮਾਮਲੇ ਦੇ ਵਿੱਚ ਉਹਨਾਂ ਤੇ ਇਲਜ਼ਾਮ ਲੱਗੇ, ਉਹ ਕਹਿੰਦੇ ਨੇ ਕਿ ਕੋਰਟ ਤੋਂ ਮੈਨੂੰ ਬਰੀ ਕਰ ਦਿੱਤਾ ਗਿਆ, ਲੰਮਾ ਸਮਾਂ ਸੰਤਾਪ ਹੋ ਗਿਆ ਇਸ ਚੀਜ਼ ਦਾ। ਸਿਆਸੀ ਤੌਰ ਦੇ ਉੱਤੇ ਉਹ ਕਹਿੰਦੇ ਕਿ ਮੈਨੂੰ ਹਾਸ਼ੀਏ ਤੇ ਧੱਕਣ ਲਈ ਜਾਂ ਮੇਰੇ ਵਿਰੋਧੀ ਜਿਹੜੇ ਨੇ ਉਹਨਾਂ ਵੱਲੋਂ ਇਹ ਚਾਲਾਂ ਚੱਲੀਆਂ ਗਈਆਂ ਤੇ ਹੁਣ ਵੀ ਉਸੇ ਢੰਗ ਨਾਲ ਕੀਤਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੱਤਰ ਦਿੱਤਾ। ਬੀਬੀ ਜਗੀਰ ਕੌਰ ਇਸ ਮਾਮਲੇ 'ਚ ਕਹਿੰਦੇ ਨੇ ਕਿ ਇਹ ਮਸਲਾ ਜਿਹੜਾ ਨਿਰੋਲ ਸਿਆਸੀ ਹੈ ਤੇ ਇਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਬਹੁਤ ਵੱਡੀ ਢਾਹ ਲੱਗੀ ਹੈ ਕਿ ਉੱਥੇ ਪਹੁੰਚ ਕੇ ਇਸ ਤਰੀਕੇ ਦੇ ਨਾਲ ਹੁਕਮ ਲਾਗੂ ਕਰਾਉਣੇ ਜਾਂ ਜੋ ਵੀ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਅਹ ਸੁਖਵਿੰਦਰ ਜੀ, ਜਿੰਨੇ ਵੀ ਤੁਹਾਡੇ ਰਾਹੀਂ ਸੁਣ ਜਾਂ ਵੇਖ ਰਹੇ ਨੇ, ਸਾਰਿਆਂ ਨੂੰ ਹੀ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਇਹਨੂੰ ਇਸ ਮਾਮਲੇ ਨੂੰ ਅਸੀਂ ਦੋਹਾਂ ਪੱਖਾਂ ਤੋਂ ਸਮਝਣਾ ਚਾਹਾਂਗੇ ਕਿਉਂਕਿ ਤੁਸੀਂ ਧਾਰਮਿਕ ਤੇ ਜਦੋਂ ਪੰਥਕ ਸਿਆਸਤ ਦੀ ਅਸੀਂ ਗੱਲ ਕਰਦੇ ਹਾਂ, ਤੁਸੀਂ ਦੋਹਾਂ ਨੂੰ ਨੇੜਿਓਂ ਵਿਚਰ ਕੇ ਤੱਕਿਆ ਆ ਕਿ ਆਖਰਕਾਰ ਚੱਲਦਾ ਕੀ ਹੈ, ਕਿ ਕਿਵੇਂ ਕਿਸੇ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ, ਖਾਸ ਕਰ ਜਦੋਂ ਕੋਈ ਮਤਲਬ ਕਿ ਕੋਈ ਔਰਤ ਇਹੋ ਜਿਹੇ ਮਾਮਲਿਆਂ ਦੇ ਵਿੱਚ ਅੱਗੇ ਵੱਧਦੀ ਆ। ਬੀਬੀ ਜਗੀਰ ਕੌਰ ਦੇ ਮਾਮਲੇ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਸੁਖਵਿੰਦਰ ਜੀ, ਤਿੰਨ ਅਦਾਲਤਾਂ ਹੁੰਦੀਆਂ ਜੇ।
ਜੀ।
ਇੱਕ ਤਾਂ ਜੋ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਹਾਈ ਕੋਰਟ ਚਲੇ ਗਏ, ਲੋਅਰ ਕੋਰਟ ਜੇ, ਜਾਂ ਫਿਰ Supreme Court, ਸੈਸ਼ਨ ਜੱਜ ਜਿੱਥੇ ਹੋਣ, ਜਾਂ ਸਾਰੇ ਅਲੱਗ-ਅਲੱਗ ਕੋਰਟ, ਇੱਕ ਤਾਂ ਉਹ ਜੋ ਅਸੀਂ ਆਪ ਸਾਰੇ ਯਾਨੀ ਭੁਗਤਦੇ ਹਾਂ। ਦੂਸਰਾ ਹੁੰਦਾ ਜੇ ਲੋਕ ਅਦਾਲਤ, ਜਿੱਥੇ ਲੋਕੀ ਫੈਸਲਾ ਕਰ ਲੈਂਦੇ ਨੇ ਆਪਣੇ ਹਿਸਾਬ ਨਾਲ ਕਿ ਅਸੀਂ ਤਾਂ ਇਹੀ ਸੱਚ ਮੰਨਣਾ। ਉਹ ਚਲਦੀ ਜੇ ਜਿਹੜੇ ਕੋਈ ਹਜ਼ਾਰਾਂ ਨਹੀਂ ਯਾਨੀ ਲੱਖਾਂ ਸਾਲਾਂ ਤੱਕ ਉਹ ਸੋਚ ਪੱਕੀ ਤੌਰ ਤੇ ਪੁਸ਼ਤ ਦਰ ਪੁਸ਼ਤ ਚੱਲਦੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਉਹਨੂੰ ਤਬਦੀਲ ਕਰਨਾ ਚਾਹੋ, ਉਹ ਹੁੰਦੀ ਜੇ ਲੋਕ ਅਦਾਲਤ। ਤੀਸਰੀ ਹੁੰਦੀ ਜੇ ਰੱਬ ਦੀ ਅਦਾਲਤ, ਜਿੱਥੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੀ ਸੁਣਨੀ ਹੁੰਦੀ ਜੇ, ਯਾਨੀ ਜੇ ਸਾਡਾ ਮਨ ਹੀ ਅਹ ਉਸ ਤੋਂ ਉੱਕ ਚੁੱਕਿਆ ਕਿ ਅਸੀਂ ਤਾਂ ਇਹ ਗੱਲਾਂ ਮੰਨਦੇ ਹੀ ਨਹੀਂ, ਯਾਨੀ ਆਪਣਾ ਮਨ ਹੀ ਤੁਸੀਂ ਵਿਗਾੜ ਵਾਲੇ ਪਾਸੇ ਲਾ ਲਿਆ, ਤਾਂ ਫਿਰ ਉਹ ਅਹ ਕਿਤੇ ਨਾ ਕਿਤੇ ਉਹ ਇੱਕ ਹੋਰ ਉੱਚੀ ਅਦਾਲਤ ਉਹ ਫੈਸਲਾ ਆਪਣਾ ਸੁਣਾ ਦਿੰਦੀ ਏ, ਉਹ ਫਿਰ ਨਾ ਸ਼ਬਦ ਕੱਖ ਨਹੀਂ ਰਹਿੰਦਾ, ਜਿਵੇਂ ਉਹ ਵਾਲੇ ਹਾਲ ਤੱਕ ਲੈ ਜਾਂਦੀ ਜੇ। ਸੋ ਇਹ ਵੱਖੋ ਵੱਖਰਾ ਜੋ ਅਸੂਲ ਬਣੇ ਹੋਏ ਨੇ ਇਸ ਧਰਤੀ ਤੇ ਕਿ ਨਰਕ ਜਾਂ ਸਵਰਗ ਇੱਥੇ ਹੀ ਭੁਗਤਣੇ ਪੈ ਜਾਂਦੇ ਨੇ। ਸੋ ਉਹ ਅਹ ਇੱਕ ਵੱਖ ਪਹਿਲੂ ਜੇ। ਦੂਸਰਾ ਪਹਿਲੂ ਆਈਏ ਕਿ ਜਿਸ ਨੇ ਹੁਣ ਤੁਸੀਂ ਧਾਰਮਿਕ ਤੇ ਉਹ ਦੋਨਾਂ ਚੋਂ ਕਿਉਂਕਿ ਅੰਤਰ ਪੁੱਛਿਆ, ਜੇ ਧਾਰਮਿਕ ਪੱਖੋਂ ਚੱਲੀਏ ਤਾਂ ਜੇ ਅਸੀਂ ਧਰਮ ਨੂੰ, ਅਸਲ 'ਚ ਧਰਮ ਦਾ ਸੰਬੰਧ ਹੁੰਦਾ ਸਾਡੇ ਅੰਦਰ ਦੇ ਨਾਲ, ਬਾਹਰੀ ਤਾਂ ਸਿਰਫ ਦਿਖਾਵਾ ਹੀ ਹੁੰਦਾ। ਖਿਮਾ ਕਰਿਓ ਜਿਹਨੂੰ ਮਾੜਾ ਲੱਗਦਾ ਹੋਵੇ ਤਾਂ ਇਹ ਦਿਖਾਵਾ ਅਸੀਂ ਬਥੇਰੀ ਥਾਂ ਤੇ ਕਰਦੇ ਹਾਂ, ਜਿੱਥੇ ਕਿ ਮੈਂ ਨਾਮ ਤਾਂ ਹੁਣ ਬਿਲਕੁਲ ਹੀ ਨਹੀਂ ਲਵਾਂਗੀ, ਮੇਰਾ ਖਿਆਲ ਹੈ ਲੋਕ ਮੇਰੇ ਤੋਂ ਵੱਧ ਜਾਣਦੇ ਹੋਣਗੇ, ਤੁਸੀਂ ਆਪ ਮੀਡੀਆ ਚੋਂ ਵੱਧ ਜਾਣਦੇ ਹੋਵੋਗੇ ਕਿ ਜਿਹੜੇ ਅਹ ਗਾਤਰਾ ਪਾ ਕੇ ਤਾਂ ਉਸ ਕਿਸਮ ਦਾ ਖਿਮਾ ਹੱਥ ਜੋੜ ਕੇ ਮੰਗਦੀਆਂ, ਵਿਖਾਵਾ ਕਰ ਲੈਂਦੇ ਨੇ, ਪਰ ਅੰਦਰੋਂ ਕਿਸ ਢੰਗ ਨਾਲ ਉਹਨਾਂ ਨੇ ਔਰਤਾਂ ਪ੍ਰਤੀ ਉਹਨਾਂ ਦੀ ਸੋਚ ਹੁੰਦੀ ਹੈ, ਕਿਸ ਢੰਗ ਨਾਲ ਉਹਨਾਂ ਦੇ ਉਹਨਾਂ ਨੂੰ ਉਹ ਛੋਹੰਦੇ ਨੇ, ਕਿਸ ਉਹਨਾਂ ਦੇ ਮਨ ਅੰਦਰ ਕਿੱਡੀ ਕੁ ਮੈਲ ਏ, ਉਹ ਸਾਰਾ ਕੁਝ ਹੁੰਦਿਆਂ ਹੋਇਆਂ ਕਿਵੇਂ ਉਹ ਜੋ ਵੀ ਆਪਣਾ ਵਿਹਾਰ ਕਰਦੇ ਨੇ, ਜਿੱਥੇ ਭਾਵੇਂ ਘਰੇਲੂ ਹਿੰਸਾ ਹੋਏ ਜਾਂ ਘਰ ਵਿੱਚ ਬੇਟੀ ਦੇ ਨਾਲ ਇਸ ਤਰ੍ਹਾਂ ਕੀਤਾ ਹੋਏ, ਬਿਲਕੁਲ ਇੰਝ ਹੀ ਜੇ ਹਿੰਦੂ ਧਰਮ ਨੂੰ ਮੰਨਦੇ ਲੋਕ ਜੇ ਉਹ ਮੰਦਰ ਦੇ ਵਿੱਚ ਯਾਨੀ ਉਸੇ ਥਾਂ ਤੇ ਇੱਕ ਬੇਟੀ ਦਾ ਬਲਾਤਕਾਰ ਤੱਕ ਕਰ ਜਾਂਦੇ ਨੇ, ਕਤਲ ਤੱਕ ਕਰ ਜਾਂਦੇ ਨੇ। ਸੋ ਮਕਸਦ ਮੇਰਾ ਦੱਸਣ ਦਾ ਇੱਥੋਂ ਸੀ ਕਿ ਮੈਂ ਤੁਹਾਡੀ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਇੱਕ ਆਧਾਰ ਬਣਾਉਣਾ ਚਾਹੁੰਦੀ ਹਾਂ ਕਿ ਧਾਰਮਿਕ ਪੱਖ ਸਾਡੇ ਮਨ ਦੇ ਅੰਦਰ ਨਾਲ ਸੰਬੰਧ ਰੱਖਦਾ ਕਿ ਅਸੀਂ ਕਿੰਨੇ ਕੁ ਡੂੰਘੇ ਉਸ ਨਾਲ ਜੁੜੇ ਹੋਏ ਹਾਂ, ਕਿ ਸਾਡਾ ਜੋ ਉਹ ਧਰਮ ਸਾਡੇ ਲਈ ਹੱਦ ਬੰਨੇ ਬੰਨਦਾ ਜੇ ਕਿ ਅਸੀਂ ਉਸ ਉਹਨਾਂ ਹੱਦ ਬੰਨਿਆਂ ਨੂੰ ਮਨਜ਼ੂਰ ਕਰ ਰਹੇ ਹਾਂ, ਤਾਂ ਤੁਹਾਡਾ ਮਨ ਕਿੰਨਾ ਸਟਰੋਂਗ ਹੈ ਉਹਦੇ ਨਾਲ ਜੁੜਿਆ ਹੋਇਆ ਕਿ ਤੁਸੀਂ ਇੱਕ ਪਾਸੇ ਆਰ ਜਾਂ ਪਾਰ ਦੀ ਜੰਗ ਵਿੱਢ ਜਾਂਦੇ ਹੋ। ਕਿ ਜਦੋਂ ਆਪਾਂ ਦੇਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਲਲਕਾਰ ਸੀ ਤਾਂ ਉਹ ਪੰਜ ਸਿਰ ਅਗਾਂਹ ਆਏ ਸਨ ਕਿ ਹਾਂਜੀ ਅਸੀਂ ਸਮਰਪਿਤ ਹਾਂ। ਸੋ ਧਰਮ ਦਾ ਮਤਲਬ ਜੇ ਤੁਸੀਂ ਉਹਨੂੰ ਸਮਰਪਣ ਕੀਤਾ ਹੋਣਾ, ਉਹਦੇ ਤੇ ਕੋਈ ਵੀ ਹੁਕਮ ਹੋਣ, ਉਹ ਸਭ ਜੀ ਸਿਰ ਆਪਾਂ ਮੰਨਦੇ ਹਾਂ ਵੀ ਹਾਂਜੀ ਇਹ ਸਿਰ ਮੱਥੇ ਅਸੀਂ ਸਭ ਕਬੂਲ ਕੀਤਾ। ਹੁਣ ਜੇ ਅਸੀਂ ਵਿਖਾਵੇ ਲਈ ਕਰ ਰਹੇ ਹਾਂ ਧਰਮ, ਤਾਂ ਫਿਰ ਉਹਦੇ ਵਿੱਚ ਬਹੁਤ ਕੁਝ ਤਬਦੀਲੀਆਂ ਹੁੰਦੀਆਂ ਨੇ। ਜਿਵੇਂ ਮਿਸਾਲ ਵਜੋਂ ਆਪਾਂ ਜੇ ਕਹਿੰਦੇ ਹਾਂ ਕਿ ਇੱਥੇ ਜੇ ਅੰਮ੍ਰਿਤ ਛਕਣਾ ਤਾਂ ਰੋਮਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਸੁਖਵਿੰਦਰ ਜੀ, ਤੁਸੀਂ ਜਾਂ ਮੈਂ ਉਹਦੇ ਵਿੱਚ ਬਿਲਕੁਲ ਹੀ ਕਿਸੇ ਪਾਸਿਓਂ ਅਸੀਂ ਭਾਵੇਂ ਲੋਕ ਅਦਾਲਤ ਦਾ ਹਿੱਸਾ ਭਾਵੇਂ ਬਣ ਜਾਈਏ, ਨਾ ਅਸੀਂ ਉਹਨਾਂ ਦੇ ਮਨ ਦੀ, ਨਾ ਰੱਬ ਦੇ ਅਦਾਲਤ ਦੀ, ਨਾ ਅਸੀਂ ਉਸ ਅਕਾਲ ਤਖਤ ਦੀ ਜੋ ਸੁਪਰੀਮ ਅਸੀਂ ਕਹਿੰਦੇ ਹਾਂ ਜੀ ਟੈਂਪੋਰਲ ਸੀਟ ਹੈ, ਨਾ ਅਸੀਂ ਉਹਦਾ ਹਿੱਸਾ। ਅਸੀਂ ਇੱਕ ਲੋਕ ਅਦਾਲਤ ਵਜੋਂ ਜ਼ਰੂਰ ਇਸ ਤੇ ਕੁਛ ਨਾ ਕੁਛ ਬੋਲ ਸਕਦੇ ਹਾਂ ਆਪਣੇ ਮਨ ਅੰਦਰ, ਪਰ ਅਸਲੀ ਫੈਸਲਾ ਲੈਣ ਵਾਲਾ ਜਾਂ ਉਹਨਾਂ ਦਾ ਆਪਣਾ ਮਨ ਜਿਹਨੇ ਕਹਿਣਾ ਕਿ ਮੈਂ ਇਹ ਕੀਤਾ ਜਾਂ ਨਹੀਂ, ਜਾਂ ਫਿਰ ਉਹ ਸੁਪਰੀਮ ਸੀਟ ਹੈ ਜਿਹੜੀ ਸਾਡੀ ਟੈਂਪੋਰਲ ਸੀਟ ਉਹਨਾਂ ਦੀ। ਪਰ ਗੱਲ ਵੱਡੀ ਬਹੁਤ ਅਹਿਮ ਇੱਕ ਇਹ ਜੇ ਸੁਖਵਿੰਦਰ ਜੀ ਕਿ ਜਦੋਂ ਇਹ ਸ਼ਬਦ ਅਸੀਂ ਵਰਤਦੇ ਹਾਂ ਟੈਂਪੋਰਲ ਸੀਟ, ਸਾਡੀ ਉਹ ਸੁਪਰੀਮ ਸੀਟ ਜਿਸ ਤੇ ਅਸੀਂ ਆਪਣੇ ਗੁਰੂ ਨੂੰ ਬੈਠਿਆ ਵੇਖਦੇ ਹਾਂ ਕਿ ਉਹਨਾਂ ਨੇ ਇਹ ਅਕਾਲ ਤਖਤ ਇੱਕ ਬਣਾਇਆ ਜਿੱਥੋਂ ਅਸੀਂ ਸਾਰਿਆਂ ਲਈ ਇੱਕ ਹਦਾਇਤ, ਇੱਕ ਹੁਕਮ ਸੀ ਸਾਰਾ ਕੁਝ ਨਿਕਲਣਾ, ਉਸ ਤਖਤ ਦੀ ਅਹਿਮੀਅਤ ਕੀ ਅਸੀਂ ਓਨੀ ਰੱਖ ਸਕੇ?
ਬਹੁਤ ਵੱਡਾ ਸਵਾਲ ਜੇ ਸੁਖਵਿੰਦਰ ਜੀ। ਇਸ ਤੋਂ ਬਾਅਦ ਮੇਰਾ ਖਿਆਲ ਹੈ ਬਾਕੀ ਗੱਲਾਂ ਤੁਰਦੀਆਂ ਨੇ ਕਿ ਉਸ ਥਾਂ ਤੋਂ, ਕਿਉਂਕਿ ਮੈਂ ਦੋਨਾਂ ਦੇ ਪੱਖ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ ਕਿ ਇੱਕ ਪਾਸਾ ਅਸੀਂ ਦੱਸ ਦਿੱਤਾ ਕਿ ਉਹ ਕੀ ਉਹਨਾਂ ਨੇ ਕੀਤਾ, ਕਿ ਰੋਮਾ ਦੀ ਬੇਅਦਬੀ ਜੇ ਉਹਨਾਂ ਨੇ ਕੀਤੀ ਤਾਂ ਉਹ ਜੇ ਅਸੀਂ ਉਹਨਾਂ ਦੇ ਆਧਾਰ ਵਿੱਚ ਤੁਰਦੇ ਹਾਂ ਕਿ ਉਹ ਉਹਨਾਂ ਨੇ ਯਾਨੀ ਜਿਹੜੇ ਵੀ ਰੂਲਸ ਐਂਡ ਰੈਗੂਲੇਸ਼ਨਸ ਬਣਾਏ ਦੇ ਵਿੱਚ ਜੇ ਉਹ ਕੀਤੇ ਗਏ ਤਾਂ ਉਹ ਗੁਨਾਹਗਾਰ ਹੋ ਸਕਦੇ ਨੇ। ਪਰ ਦੂਜੇ ਪਾਸੇ ਕਿ ਜੇ ਉਸ ਤਖਤ ਦੀ ਜਿਹਦੀ ਅਸੀਂ ਗੱਲ ਕਰਦੇ ਹਾਂ, ਉੱਥੇ ਨਾ ਉਸ ਬਾਬਤ ਇਹ ਵੀ ਕਵੀ ਨੇ ਕਿਹਾ ਹੋਇਆ ਇੱਕ ਨੇ ਕਿ ਤਖਤ ਬਹਿ ਤਖਤੇ ਕੇ ਲਾਇਕ।
ਹੂੰ।
ਬਹੁਤ ਡੂੰਘੀ ਗੱਲ ਜੇ ਕਿ ਕੀ ਅਸੀਂ ਉਸ ਤਖਤ ਤੇ ਬੈਠੇ ਕਿਸੇ ਨੂੰ ਸਿਆਸਤਦਾਨ ਦੇ ਪੈਰਾਂ ਦੇ ਕੋਲ ਥੱਲੇ ਬੈਠਿਆਂ ਤਾਂ ਨਹੀਂ ਦੇਖ ਲਿਆ, ਤਾਂ ਉਹ ਤਖਤ ਦੀ ਅਹਿਮੀਅਤ ਕਿੱਥੇ ਲਿਆ ਕੇ ਅਸੀਂ ਡੇਗੀ।
ਹੂੰ।
ਤਾਂ ਫਿਰ ਉਸ ਤਖਤ ਤੇ ਬੈਠੇ ਕੀ ਉਸ ਤਖਤ ਦੇ ਲਾਇਕ ਹਨ ਜਾਂ ਨਹੀਂ? ਬਹੁਤ ਵੱਡਾ ਸਵਾਲ ਜੇ ਕਿ ਉਹ ਕਿਸੇ ਦੀ ਅਧੀਨਗੀ ਮੰਨਦੇ ਨੇ ਜਾਂ ਉਹ ਆਪਣੇ ਰੱਬ ਦੀ, ਆਪਣੇ ਗੁਰੂ ਦੀ ਸਿਰਫ ਉਸੇ ਨੂੰ ਸੁਪਰੀਮ ਸਮਝ ਕੇ ਉਹਦੇ ਅਧੀਨ, ਉਹਨੂੰ ਅਧੀਨਗੀ ਉਹਦੀ ਕਬੂਲ ਕਰਦੇ ਨੇ। ਸੋ ਇਹਨਾਂ ਦੋਨਾਂ ਨੂੰ ਜੇ ਆਪਾਂ ਪਹਿਲੂ ਲੈ ਲਈਏ, ਫਿਰ ਮੈਂ ਆਪਾਂ ਚੱਲਦੇ ਹਾਂ ਕਿ ਜੇ ਬੀਬੀ ਜੀ, ਕਿਉਂਕਿ ਮੈਂ ਫਿਰ ਕਹਿ ਦਿਆਂ ਕਿ ਮੈਂ ਲੋਕ ਅਦਾਲਤ ਵੱਲੋਂ ਬੈਠੀ ਹਾਂ, ਤਾਂ ਤੁਸੀਂ ਵੀ ਲੋਕ ਅਦਾਲਤ 'ਚੋਂ ਜਾਂ ਸਾਰੇ ਲੋਕ ਜੋ ਸੁਣ ਰਹੇ ਨੇ ਉਹ ਸਿਰਫ ਲੋਕ ਅਦਾਲਤ ਦਾ ਹਿੱਸਾ ਨੇ ਕਿ ਅਸੀਂ ਆਪਣੇ ਮਨਾਂ ਅੰਦਰ ਇੱਕ ਅਦਾਲਤ ਖੋਲੀ ਹੈ, ਹਰ ਇੱਕ ਦਾ ਅਸੀਂ ਪਲੱਸ ਮਾਈਨਸ ਕਰਦੇ ਰਹਿੰਦੇ ਹਾਂ। ਤਾਂ ਜੇ ਤਾਂ ਤੁਸੀਂ ਰਹਿਤਨਾਮਿਆਂ ਅਨੁਸਾਰ ਅਸੀਂ ਤੁਰੀਏ, ਜਿੱਥੇ ਅਸੀਂ ਬੜਾ ਸਪਸ਼ਟ ਹੁਕਮ ਹੈ ਹਰ ਸਿੱਖ ਲਈ ਕਿ ਕੁੜੀ ਮਾਰ ਤੇ ਨੜੀ ਮਾਰ ਸਿੱਖ ਨਹੀਂ ਹੁੰਦੇ, ਇਹ ਸ਼ਬਦ ਉਹਦੇ ਵਿੱਚ ਬੜੇ ਸਪਸ਼ਟ ਲਿਖੇ ਹੋਏ ਨੇ, ਪੜ੍ਹ ਸਕਦੇ ਹੋ।
ਜੀ।
ਹੁਣ ਦੂਜੇ ਪਾਸੇ ਕਿ ਇਸ ਜੇ ਸ਼ਬਦ ਨੂੰ ਲਈਏ ਆਪਾਂ ਵੀ ਕੁੜੀ ਨੂੰ ਮਾਰਨਾ, ਜੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੇ, ਕੋਈ ਸਬੂਤ ਉਹਨਾਂ ਨੂੰ ਨਹੀਂ ਮਿਲੇ ਹੋਏ, ਤਾਂ ਫਿਰ ਉਸ ਚੀਜ਼ ਨੂੰ ਉਘਾੜ ਕੇ ਉਸ ਟੈਂਪੋਰਲ ਸੀਟ ਵੱਲੋਂ ਚੁੱਕਣਾ ਕਿੰਨਾ ਕੁ ਜਾਇਜ਼ ਹੈ? ਇਹ ਸਵਾਲ ਤੁਹਾਡੇ ਸਾਹਮਣੇ ਹੈ ਕਿ ਕੀ ਉਸ ਨੂੰ ਆਪਾਂ ਜਾਇਜ਼ ਮੰਨ ਸਕਦੇ ਹਾਂ ਕਿ ਕੋਈ ਵੀ ਏ ਬੀ ਸੀ ਡੀ ਜੇ ਉੱਠ ਕੇ ਕਿਸੇ ਵੀ ਤੁਹਾਡੇ ਜਾਂ ਮੇਰੇ ਵਿਰੁੱਧ ਵੀ ਜਾਂ ਕਿਸੇ ਹੋਰ ਦੇ ਵਿਰੁੱਧ ਕੁਝ ਵੀ ਲਿਖ ਦੇਗਾ ਜਿਹੜਾ ਕਿ ਸਾਬਤ ਹੋ ਚੁੱਕੇ ਤੱਥ ਕੋਰਟਾਂ ਵੱਲੋਂ ਕਲੀਅਰ ਹੋ ਚੁੱਕੇ ਹੋਣ, ਉਸ ਤੇ ਕੀ ਦੁਬਾਰਾ ਇਹੋ ਜਿਹਾ ਸਵਾਲ ਪੁੱਛਿਆ ਜਾ ਸਕਦਾ ਜਾਂ ਨਹੀਂ? ਦੂਸਰੀ ਅਹਿਮ ਚੀਜ਼ ਕਿ ਜੇ ਰੋਮਾ ਦੀ ਬੇਅਦਬੀ ਹੋਈ ਤਾਂ ਇਹ ਚੀਜ਼ ਅੱਜ ਕਿਉਂ ਉੱਠੀ?
ਹੂੰ।
ਕਿ ਪਹਿਲਾਂ ਇਸ ਚੀਜ਼ ਬਾਬਤ ਇਹਨਾਂ ਨੂੰ ਪਤਾ ਨਹੀਂ ਸੀ, ਜਾਂ ਕੌਣ ਨੇ ਜਿਹੜੇ ਇਹ ਸਬੂਤ ਦੇ ਰਹੇ ਨੇ ਕਿ ਹਾਂਜੀ ਰੋਮਾ ਦੀ ਬੇਅਦਬੀ ਹੋਈ, ਕਿ ਉਹਨਾਂ ਬਾਬਤ ਪੁੱਛ ਪੜਤਾਲ ਕੰਪਲੀਟ ਹੋਈ ਕਿ ਇਹੋ ਜਿਹਾ ਜੋ ਦੇ ਰਹੇ ਨੇ ਉਹ ਆਪ ਕਿੰਨੇ ਕੁ ਇਸ ਧਰਮ ਦੇ ਪ੍ਰਤੀ ਵਚਨਬੱਧ ਨੇ, ਜਾਂ ਜਿਸ ਵੀ ਪਾਸਿਓਂ ਜੋ ਕਿ ਇਸ ਵੇਲੇ ਆਪਾਂ ਦੇਖ ਰਹੇ ਹਾਂ ਕਿ ਬਹੁਤਾ ਤਾਂ ਇਹ ਪਤਾ ਹੀ ਹੈ ਕਿ ਪੋਲੀਟੀਕਲ ਇਹ ਏਜੰਡਾ ਇਹਦੇ ਵਿੱਚ ਕਲੀਅਰ ਦਿਖਦਾ ਪਿਆ ਜੇ, ਜਿਸ ਵਿੱਚ ਇੱਕ ਬੜਾ ਮੈਂ ਸਿੱਧਾ ਤੇ ਸਪਸ਼ਟ ਸਵਾਲ ਤੁਹਾਡੇ ਤੋਂ ਹੀ ਪੁੱਛਦੀ ਹਾਂ ਸੁਖਵਿੰਦਰ ਜੀ, ਕੀ ਸੁਖਬੀਰ ਬਾਦਲ ਜੀ ਨੇ ਗਾਤਰਾ ਪਾਇਆ ਹੋਇਆ? ਕਿ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ?
ਜੀ, ਪਾਇਆ ਹੋਇਆ।
ਹੁਣ ਮੈਨੂੰ ਇਹ ਦੱਸ ਦਿਓ ਜੀ, ਫਿਰ ਆਪਾਂ ਜੇ ਉਸੇ ਆਧਾਰਿਤ ਹੀ ਚੱਲ ਰਹੇ ਹਾਂ ਤਾਂ ਫਿਰ ਉਹਨਾਂ ਦੀ ਪਤਨੀ ਯਾਨੀ harsimrat badal ਜੀ ਦੇ ਆਟੋਮੈਟਿਕਲੀ ਸਮਝਿਆ ਜਾਂਦਾ ਕਿ ਉਹਨਾਂ ਨੇ ਵੀ ਉਹ ਪਾਇਆ ਹੀ ਹੋਏਗਾ, ਵਰਨਾ ਉਹ ਆਪਸੀ ਸੰਬੰਧ ਰੱਖ ਹੀ ਨਹੀਂ ਸਕਦੇ। ਤਾਂ ਜੇ ਉਹਨਾਂ ਨੇ ਵੀ ਇਹੋ ਅੰਮ੍ਰਿਤ ਛਕਿਆ ਹੋਇਆ ਤਾਂ ਕੀ ਕਦੇ ਸਵਾਲ ਉੱਠਿਆ ਕਿ ਉਹਨਾਂ ਦੀ ਰੋਮਾਂ ਦੀ ਬੇਅਦਬੀ ਦਾ ਕਦੇ ਉਹਨਾਂ ਨੂੰ ਇਸ ਤਰੀਕੇ ਤਲਬ ਕੀਤਾ ਗਿਆ ਹੋਵੇ? ਕਿਉਂਕਿ ਇਹ ਸਾਰਾ ਕੁਝ ਦਿਸਦਾ ਜੇ ਕਿ ਪੋਲੀਟੀਕਲੀ ਮੋਟੀਵੇਟਿਡ ਹੈ। ਤਾਂ ਫਿਰ ਆਪਾਂ ਸਿਲੈਕਟਿਵ ਜਦੋਂ ਇੱਕ ਜਾਂ ਦੋ ਦੇ ਉੱਤੇ ਚੀਜ਼ਾਂ ਚੁੱਕਦੇ ਆ ਨਾ, ਤਾਂ ਸੁਖਵਿੰਦਰ ਜੀ ਉਸ ਤਖਤ ਦੀ ਅਹਿਮੀਅਤ ਨੂੰ ਆਪਣੇ ਆਪ ਘਟਾ ਲੈਂਦੇ ਆ।
ਹੂੰ ਬਿਲਕੁਲ। ਇਹ ਸਵਾਲ ਕਿਉਂਕਿ ਜਦੋਂ ਸਿਆਸੀ ਤੌਰ ਦੇ ਉੱਤੇ ਅਹ ਇਹਨਾਂ ਸਵਾਲਾਂ ਨੂੰ ਮੁਖਾਤਬ ਹੁੰਨੇ ਆ, ਫਿਰ ਬਹੁਤ ਸਾਰੇ ਸਵਾਲ ਹੋਰ ਵੀ ਅੱਗੋਂ ਉੱਭਰਦੇ ਨੇ ਕਿ ਕੀ ਜਿਵੇਂ ਸੁੱਚਾ ਸਿੰਘ ਲੰਗਾਹ ਦਾ ਮੈਟਰ ਤੁਹਾਡੇ ਧਿਆਨ ਵਿੱਚ ਹੋਵੇ ਕਿ ਉਹ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਨਾ ਕਿ ਮੈਂ ਅਦਾਲਤ ਤੋਂ ਇਸ ਮਾਮਲਿਆਂ ਦੇ ਵਿੱਚ ਫਾਰਗ ਹੋ ਚੁੱਕਾ, ਤਾਂ ਸ੍ਰੀ ਅਕਾਲ ਤਖਤ ਸਾਹਿਬ ਮੈਨੂੰ ਸਜ਼ਾ ਵੀ ਲਗਾ ਚੁੱਕੇ ਨੇ, ਤਨਖਾਹੀਆ ਜਾਂ ਜਿਸ ਵੀ ਢੰਗ ਨਾਲ ਉਹਨਾਂ ਨੂੰ ਕੀਤਾ ਗਿਆ, ਉਹ ਵੀ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਮੇਰੀ ਅਕਾਲੀ ਦਲ ਦੇ ਵਿੱਚ ਐਂਟਰੀ ਹੋਵੇ ਜਾਂ ਮੇਰੀ ਪੰਥਕ ਸਿਆਸਤ ਦੇ ਵਿੱਚ ਐਂਟਰੀ ਹੋਵੇ, ਤਾਂ ਫਿਰ ਉਹਨਾਂ ਮਾਮਲਿਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਕੀ ਸੋਚਣਗੇ?
ਬਿਲਕੁਲ ਸੁਖਵਿੰਦਰ ਜੀ, ਸ਼ਬਦ ਮੈਂ ਲਾਹਨਤ ਹੀ ਵਰਤ ਸਕਦੀ ਹਾਂ ਕਿ ਤੁਸੀਂ ਇੰਨਾ ਯਾਨੀ ਕਰੈਕਟਰ ਅਸੈਸੀਨੇਸ਼ਨ ਕਰਨ ਦੇ ਬਾਅਦ ਮਜ਼ਾਕ ਉਡਾ ਰਹੇ ਹਾਂ ਅਸੀਂ ਰੱਬ ਦੀ ਹੋਂਦ ਦਾ ਜਾਂ ਅਸੀਂ ਉਸ ਥਾਂ ਦਾ, ਉਸ ਤਖਤ ਦਾ, ਜਿਹਦੇ ਅੱਗੇ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਭਾਵੇਂ ਕਤਲ ਕਰ ਦਈਏ, ਸਾਰੀਆਂ ਮਰਿਆਦਾਵਾਂ ਤੋੜ ਆਈਏ, ਅਸੀਂ ਕਿਸੇ ਵੀ ਔਰਤ ਦਾ ਸੱਤ ਭੰਗ ਕਰ ਆਈਏ, ਅਸੀਂ ਉਸ ਥਾਂ ਤੇ ਭਾਵੇਂ ਜ਼ਲੀਲ ਕਰ ਦਈਏ ਔਰਤ ਨੂੰ, ਜੋ ਮਰਜ਼ੀ ਕਰ ਕੇ ਉਸ ਤੋਂ ਬਾਅਦ ਅਸੀਂ ਆ ਕੇ ਤੇ ਦੋ ਦਿਨ ਭਾਂਡੇ ਮਾਂਜ ਲਵਾਂਗੇ ਤੇ ਸਾਨੂੰ ਉਹ ਰੱਬ ਮਾਫ ਕਰ ਦੇਗਾ ਤੇ ਅਸੀਂ ਵਾਪਸ ਉਸੇ ਤਰ੍ਹਾਂ ਸੁੱਚੇ ਤੇ ਪਵਿੱਤਰ ਬਣ ਕੇ ਖੜੇ ਹੋ ਜਾਵਾਂਗੇ। ਲਾਹਨਤ ਹੀ ਕਹਿ ਸਕਦੀ ਹਾਂ, ਇਸ ਤੋਂ ਵੱਧ ਹੋਰ ਗੱਲ ਮੈਂ ਕਹਿ ਨਹੀਂ ਸਕਦੀ ਕਿ ਇਹਦਾ ਮਤਲਬ ਉਹੀ ਗੱਲ ਹੋ ਗਿਆ ਕਿ ਜਿੰਨਾ ਵੀ ਅਸੀਂ ਉਸ ਟੈਂਪੋਰਲ ਸੀਟ ਨੂੰ ਹੋਰ ਥੱਲੇ ਨਿਵਾਣ ਵੱਲ ਲਿਜਾਣਾ ਚਾਹ ਰਹੇ ਹਾਂ, ਅਸੀਂ ਤਾਂ ਉਸੇ ਪੱਖੋਂ ਤੁਰਦੇ ਜਾ ਰਹੇ ਹਾਂ। ਪਰ ਫਿਰ ਉਹੀ ਗੱਲ ਹੈ ਕਿ ਲੋਕ ਅਦਾਲਤ ਕਦੇ ਵੀ ਮਾਫ ਨਹੀਂ ਕਰੇਗੀ, ਨਹੀਂ ਕਰਿਆ ਕਰਦੀ। ਤੇ ਫਿਰ ਇੰਝ ਹੀ ਤੁਹਾਨੂੰ ਲੱਗਦਾ ਜੀ ਕਿ ਉਸ ਰੱਬ ਦੀ ਅਦਾਲਤ 'ਚ ਇਹੋ ਜਿਹੇ ਗੁਨਾਹ ਮਾਫ ਹੋ ਜਾਂਦੇ ਨੇ? ਫਿਰ ਤਾਂ ਹਰ ਇੱਕ ਜਣਾ, ਆਪਾਂ ਨੂੰ ਇਹ ਕਚਹਿਰੀਆਂ ਦੀ ਲੋੜ ਹੀ ਕੁਛ ਨਹੀਂ, ਫਿਰ ਤਾਂ ਸਾਰੇ ਜਣੇ ਕਤਲ ਕਰਨ, ਕੋਈ ਮੰਦਰ ਚਲਾ ਜਾਏ, ਕੋਈ ਗੁਰਦੁਆਰੇ ਚਲਾ ਜਾਏ, ਕੋਈ ਫਿਰ ਕਿਸੇ ਤਰੀਕੇ ਕੋਈ ਮੰਗ ਲਵੇ ਮਾਫੀ ਕ੍ਰਾਈਸਟ ਕੋਲੋਂ ਜਾ ਕੇ, ਤਾਂ ਫਿਰ ਜੀ ਮੈਂ ਤਾਂ ਇਹ ਸਾਰੇ ਆਪਾਂ ਕੋਈ ਵੀ ਗੁਨਾਹਗਾਰ ਨਾ ਹੋਇਆ, ਸਾਰੇ ਹੀ ਇਸ ਤਰੀਕੇ ਕਰਕੇ ਪਾਸੇ ਹੋ ਜਾਣਗੇ, ਲਾਂਭੇ ਹੋ ਜਾਣਗੇ, ਤਾਂ ਫਿਰ ਉਹ ਪਾਕ ਪਵਿੱਤਰ ਬਣ ਕੇ ਸਾਹਮਣੇ ਆ ਜਾਣਗੇ। ਇਹ ਤਾਂ ਕਿਸੇ ਹੀ ਪਾਸਿਓਂ ਕੁਝ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਜਿੱਥੇ ਇੱਕ ਵੇਖੋ ਨਾ, ਸਾਡੇ ਤਾਂ ਰਵਾਇਤ ਕੀ ਸੀ ਕਿ ਅਹ ਹਰਿਮੰਦਰ ਸਾਹਿਬ ਦੀ ਹੱਦ ਵਿੱਚ ਕੰਜਰੀਆਂ ਨਚਾਉਣ ਵਾਲੇ ਦੇ ਸਿਰ ਕਲਮ ਕੀਤੇ ਗਏ ਸੀ।
ਯਾਨੀ ਅਸੀਂ ਇਸ ਚੀਜ਼ ਦੀ ਮਰਿਆਦਾ ਬਹੁਤ ਉੱਚੀ ਹੈ ਕਿ ਤੁਹਾਡਾ ਕਿਰਦਾਰ ਕਿਹੋ ਜਿਹਾ ਦੇ। ਅਸੀਂ ਪੂਰੇ ਦਾ ਪੂਰਾ ਇਹ ਧਰਮ ਜਦੋਂ ਇਹਦਾ ਤੁਸੀਂ ਨਿਚੋੜ ਕੱਢ ਕੇ ਦੇਖੋ ਨਾ, ਇਹ ਸੀਸ ਤਲੀ ਤੇ ਧਰ ਕੇ ਰੱਖਣ ਵਾਲੇ ਤਿਆਰ ਇੱਕ ਤਰੀਕੇ ਜਾਂਬਾਜ਼ ਤਿਆਰ ਕੀਤੇ ਗਏ ਸਨ। ਉਸ ਧਰਮ ਵਿੱਚ ਇਸ ਤਰੀਕੇ ਦੀ ਨਿਵਾਣ ਦਾ ਕੋਈ ਰਾਹ ਹੀ ਨਹੀਂ ਸੀ, ਜਿੱਥੇ ਔਰਤ ਦੀ ਪੱਤ ਲਈ ਸਿਰ ਵਢਾ ਆਉਂਦੇ ਸਨ।
ਹੂੰ
ਅਸੀਂ ਉਸ ਥਾਂ ਤੇ ਕਰ ਕੀ ਰਹੇ ਹਾਂ ਕਿ ਅਸੀਂ ਇੱਕ ਔਰਤ ਦੀ ਪੱਤ ਰੋਲੀ ਤੇ ਫਿਰ ਅਸੀਂ ਆ ਕੇ ਖੜੇ ਹੋ ਕੇ ਤੇ ਅਸੀਂ ਇਹ ਕਹਿ ਰਹੇ ਹਾਂ ਜੀ ਕੋਈ ਗੱਲ ਨਹੀਂ ਜੀ, ਅਸੀਂ ਪਰਾਈ ਔਰਤ ਨਾਲ ਹਮ ਬਿਸਤਰ ਹੋ ਗਏ, ਤਾਂ ਫਿਰ ਅਸੀਂ ਆ ਕੇ ਇੱਥੇ ਹੁਣ ਮਾਫੀ ਮੰਗ ਲਈ, ਚਲੋ ਜੀ ਸਾਡਾ ਸਾਰਾ ਕਿਰਦਾਰ ਉੱਚਾ ਹੋ ਗਿਆ, ਸਾਡਾ ਚਰਿੱਤਰ ਇੱਕਦਮ ਸਾਫ਼ ਹੋ ਗਿਆ। ਜ਼ਰਾ ਕੁ ਸੁਖਵਿੰਦਰ ਜੀ, ਮੈਂ ਇਹੋ ਹੀ ਚੀਜ਼ ਅੱਜ ਸਾਰੇ ਸੁਣਨ ਵਾਲਿਆਂ ਅੱਗੇ ਸਵਾਲ ਕਰਦੀ ਹਾਂ ਕਿ ਜੇ ਇੱਕ ਔਰਤ ਇਹੋ ਜਿਹਾ ਕਰਕੇ ਵਾਪਸ ਆਉਂਦੀ ਤਾਂ ਜ਼ਰਾ ਚਿੱਕੜ ਦੀ ਤੁਹਾਡੇ ਤੋਂ ਨਾ ਉਹ ਗਿਣਿਆ ਨਹੀਂ ਸੀ ਜਾਣਾ, ਪਰਤਾਂ ਜਿਹੜੀਆਂ ਉਸ ਉੱਪਰ ਇਸ ਤਰੀਕੇ ਸੁੱਟੀਆਂ ਜਾਣੀਆਂ ਸੀ ਤੇ ਕਿਵੇਂ ਉਹਦਾ ਕਿਰਦਾਰ ਕੁਸ਼ੀ ਹੋਣੀ ਸੀ ਕਿ ਉਹਦੇ ਅਗਲੀਆਂ ਪੁਸ਼ਤਾਂ ਤੱਕ ਖਤਮ ਕਰ ਜਾਂਦੇ, ਪਰ ਕਿਸੇ ਨੇ ਇਹੋ ਜਿਹੀ ਗੱਲ ਨਹੀਂ ਸੀ ਕਹਿਣੀ ਕਿ ਉਹ ਆ ਗਈ ਤੇ ਇੱਥੇ ਉਹਨੇ ਕਹਿਤਾ ਜੀ ਮਾਫੀ ਕਰੋ ਜੀ ਮੈਂ ਭਾਂਡੇ ਮਾਂਜ ਲੈਂਦੀ ਹਾਂ ਤੇ ਫਿਰ ਮੈਂ ਜੀ ਮੈਂ ਉਸ ਤੋਂ ਬਾਅਦ ਪਾਕ ਪਵਿੱਤਰ ਹੋ ਗਈ, ਮੈਂ ਵਾਪਸ ਪਹੁੰਚ ਜਾਂਦੀ ਹਾਂ। ਇਹ ਕਿਉਂ ਦੋ ਤਰਫਾ ਅਸੀਂ ਇਸ ਤਰੀਕੇ ਦੀ ਸੋਚ ਇਸ ਧਰਮ ਦੇ ਵਿੱਚ ਵਾੜ ਦਿੱਤੀ, ਜਿੱਥੇ ਔਰਤ ਲਈ ਇੱਕ ਵੱਖ ਅਸੀਂ ਯਾਨੀ ਕਾਨੂੰਨ ਘੜ ਦਿੱਤੇ ਨੇ ਤੇ ਮਰਦ ਲਈ ਵੱਖ। ਪਰ ਮੈਂ ਮੈਂ ਇਹੋ ਜਿਹੀ ਇੱਕ ਆਮ ਸਧਾਰਨ ਬੰਦਾ ਹੁੰਦਿਆਂ ਮੇਰੇ ਮਨ ਵਿੱਚ ਇਹ ਸਵਾਲ ਉੱਠਣਾ ਤਾਂ ਮੇਰਾ ਖਿਆਲ ਨਾਜਾਇਜ਼ ਨਹੀਂ ਹੈ ਕਿ ਭਾਈ ਉਸ ਸੁਪਰੀਮ ਥਾਂ ਤੇ ਜਿੱਥੇ ਗੁਰੂ ਸਾਹਿਬ ਨੇ ਤਾਂ ਸਾਨੂੰ ਇਜਾਜ਼ਤ ਦੇ ਦਿੱਤੀ ਕਿ ਔਰਤ ਕੀਰਤਨ ਕਰ ਸਕਦੀ ਹੈ, ਤਾਂ ਫਿਰ ਇੱਥੇ ਕਿਉਂ ਕੀਰਤਨ ਕਰਨ ਤੇ ਹਾਲੇ ਤੱਕ ਮਨਾਹੀ ਜੇ? ਮੈਂ ਤੁਹਾਨੂੰ ਅੱਗੇ ਵੀ ਇੱਕ ਪ੍ਰੋਗਰਾਮ 'ਚ ਦੱਸਿਆ ਸੀ ਕਿ ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦੀ ਕਿਉਂਕਿ ਇਸ ਦੁਨੀਆ ਵਿੱਚੋਂ ਨਹੀਂ ਰਹੇ, ਪਰ ਉਹ ਮੈਂ ਤੇ ਉਹਨਾਂ ਨੇ ਇੱਕ ਸਟੇਜ ਸ਼ੇਅਰ ਕੀਤੀ ਸੀ ਫਤਿਹਗੜ੍ਹ ਸਾਹਿਬ ਵਿੱਚ, ਜਿੱਥੇ ਮੀਡੀਆ ਵੱਲੋਂ ਹੀ ਸਾਨੂੰ ਸਨਮਾਨਿਤ ਕੀਤਾ ਗਿਆ ਸੀ ਤੇ ਜਿਹੜੇ ਉਸ ਥਾਂ ਤੇ ਸੀ ਉਹ ਮੇਰਾ ਖਿਆਲ ਸਾਰੇ ਸਮਝ ਗਏ ਹੋਣਗੇ ਜਿਨ੍ਹਾਂ ਦੀ ਮੈਂ ਗੱਲ ਕਰ ਰਹੀ ਹਾਂ।
ਹੂੰ
ਮੈਨੂੰ ਸਨਮਾਨ ਇਸ ਕਾਰਨ ਦਿੱਤਾ ਸੀ ਕਿ ਤੂੰ ਧੀਆਂ ਦੀ ਜੋ ਹੱਕ ਵਿੱਚ ਆਵਾਜ਼ ਚੁੱਕ ਰਹੀ ਹੈ ਕਿ ਕੁੱਖਾਂ 'ਚ ਨਾ ਕਤਲ ਕੀਤਾ ਜਾਏ।
ਹੂੰ
ਮੈਂ ਉੱਥੇ ਉਹਨਾਂ ਦੇ ਸਟੇਜ ਦੇ ਉੱਤੇ ਹੀ ਬੈਠ ਕੇ ਉਹਨਾਂ ਤੋਂ ਸਵਾਲ ਕੀਤਾ ਸੀ ਕਿ ਮੈਨੂੰ ਦੱਸੋਗੇ ਕਿ ਤੁਸੀਂ ਇੱਥੇ ਕੀਰਤਨ ਕਰਨ ਤੇ ਮਨਾਹੀ ਕਿਉਂ ਲਾਈ ਹੋਈ ਹੈ, ਅੰਦਰ ਕਿਉਂ ਨਹੀਂ ਕੀਰਤਨ ਹੋਣ ਦਿੰਦੇ? ਤੁਹਾਨੂੰ ਪਤਾ ਜੇ ਮੈਨੂੰ ਕੀ ਕਿਹਾ ਸੀ ਉਹਨਾਂ ਨੇ?
ਜੀ।
ਤੂੰ ਚਾਹੁੰਦੀ ਹੈ ਕਿ ਇੱਥੇ ਨਾਜਾਇਜ਼ ਔਲਾਦਾਂ ਹੋਣ?
ਹੂੰ
ਸੁਖਵਿੰਦਰ ਜੀ, ਮੈਂ ਸੁੰਨ ਹੋ ਗਈ ਸਾਂ ਉਦੋਂ। ਅਸਲ 'ਚ ਇਹ ਪ੍ਰੋਗਰਾਮ ਆਲਮੋਸਟ ਖਤਮ ਹੋ ਚੁੱਕਾ ਸੀ, ਸਨਮਾਨ ਦਿੱਤਾ ਜਾ ਚੁੱਕਿਆ ਸੀ, ਮੀਡੀਆ ਥੋੜਾ ਹੁਣ ਪਰਾਂ ਜਾ ਕੇ ਜਿਵੇਂ ਚਾਹ ਵਾਲੇ ਪਾਸੇ ਲੱਗ ਗਏ ਸਨ, ਅਸੀਂ ਅਜੇ ਉਤਰਨਾ ਸੀ ਸਟੇਜ ਤੋਂ। ਜਿਵੇਂ ਮੇਰੇ ਇੰਨਾ ਕੁ ਧੱਕਾ ਸੀ ਕਿ ਜੇ ਉਸ ਟਾਈਮ ਸਾਰੇ ਖੜੇ ਹੁੰਦੇ ਮੈਂ ਸ਼ਾਇਦ ਉੱਥੇ ਇਸੇ ਤਰੀਕੇ ਹੀ ਵਾਪਸ ਬੋਲ ਆਂਦੀ, ਕਿਉਂਕਿ ਉਹ ਇੰਨਾ ਜ਼ਿਆਦਾ ਉਹ ਲਫ਼ਜ਼ ਤਿੱਖੇ ਤੇ ਮੈਨੂੰ ਲੱਗੇ ਕਿ ਬੜੇ ਚੁੱਭਵੇਂ ਕਿ ਮੈਂ ਉੱਥੇ ਹੀ ਖੜੀ ਉਹਨਾਂ ਨੂੰ ਵਾਪਸ ਪੁੱਛਿਆ, ਇਹਦਾ ਮਤਲਬ ਹੈ ਕਿ ਜਿਹੜੇ ਉੱਥੇ ਕੀਰਤਨ ਕਰਦੇ ਨੇ ਹੋਰ ਸਾਡੇ ਹੀ ਵੀਰ ਜਾਂ ਸਾਡੇ ਪਿਓ ਜਾਂ ਸਾਡੇ ਪੁੱਤਰ ਜਾਂ ਜਿਹੜੇ ਕੀਰਤਨ ਸੁਣਨ ਆਉਂਦੇ ਜੋ ਨਿਮਰਤਾ ਸਿੱਤ ਮੱਥੇ ਟੇਕਦੇ ਨੇ, ਕਿ ਉਹ ਇਹੋ ਕੁਛ ਦੇਖਣਗੇ ਉੱਥੇ ਇੱਕ ਔਰਤ ਨੂੰ ਸਿਰਫ ਜਿਸਮ ਦੇ ਵਜੋਂ ਜਾਣਨਗੇ? ਤੇ ਤੁਹਾਨੂੰ ਲੱਗਦਾ ਕਿ ਜਿਹੜੇ ਬਾਕੀ ਕੀਰਤਨੀਏ ਉੱਥੇ ਹੋਣਗੇ ਉਹ ਸਿਰਫ ਜਿਸਮਾਨੀ ਸੰਬੰਧ ਬਣਾਉਣ ਲਈ ਉਹਨੂੰ ਸੋਚਦੇ ਹੋਣਗੇ? ਯਾਨੀ ਮੇਰਾ ਗੁੱਸਾ ਸ਼ਾਇਦ ਨਹੀਂ ਸੀ ਓਨਾ ਹੋਣਾ ਚਾਹੀਦਾ, ਪਰ ਹੱਦੋਂ ਪਾਰ ਹੋ ਗਿਆ ਸੀ ਇਹ ਸੁਣ ਕੇ ਵੀ ਤੁਸੀਂ ਇਹਦਾ ਮਤਲਬ ਜੇ ਨਾਜਾਇਜ਼ ਔਲਾਦਾਂ ਦਾ ਕਿ ਤੁਸੀਂ ਉੱਥੇ ਜਿਸ ਢੰਗ ਦੇ ਇਹਦਾ ਮਤਲਬ ਆਪ ਹੀ ਮੰਨ ਰਹੇ ਹੋ ਕਿ ਕੀ ਕੀਰਤਨ ਕਰਨ ਵਾਲਿਆਂ ਦੀ ਸੋਚ ਇੰਨੀ ਡਿੱਗ ਚੁੱਕੀ ਹੈ ਕਿ ਗੁਰੂ ਦੀ ਹਜ਼ੂਰੀ ਵਿੱਚ ਉਹਨਾਂ ਨੂੰ ਔਰਤ ਜਿਸਮ ਦਿਖਦੀ ਹੈ ਤੇ ਨਾਜਾਇਜ਼ ਔਲਾਦਾਂ ਪੈਦਾ ਕਰਨਗੇ। ਲਾਹਨਤ ਮੈਂ ਕਿਹਾ ਜੀ ਤੁਹਾਡੇ ਤੇ ਜੇ ਇਹੋ ਜਿਹੀ ਸੋਚ ਤੁਹਾਡੇ ਕੋਲ ਹੈ, ਪਰ ਇਹੋ ਜਿਹੀ ਸੋਚ ਸ਼ੁਕਰ ਹੈ ਕਿ ਉਸ ਗੁਰੂ ਸਾਹਿਬ ਦੀ ਨਹੀਂ ਸੀ, ਜਿਸ ਕਾਰਨ ਇਹ ਧਰਮ ਨਹੀਂ ਜੇ ਮੁੱਕ ਸਕਦਾ, ਇਹ ਧਰਮ ਤੁਰਦਾ ਰਹਿਣਾ। ਪਰ ਤੁਸੀਂ ਤੁਹਾਡੇ ਵਰਗੇ ਨੇ ਜਿਹੜੀ ਉਹ ਸੁਪਰੀਮ ਜਿਹੜੀ ਤਖਤ ਜੇ ਉਹਨੂੰ ਤੁਸੀਂ, ਮੈਂ ਹੁਣ ਕੀ ਸ਼ਬਦ ਵਰਤਾਂ, ਮੈਂ ਤਾਂ ਸੱਚੀ ਦਿਲ ਤੇ ਸੱਟ ਵੱਜੀ ਹੋਈ ਹੈ ਨਾ ਵੀ ਮੈਂ ਤਾਂ ਕਹਿ ਰਹੀ ਹਾਂ ਕਿ ਇਹ ਲੋਕ ਸਨ ਜਿਹੜੇ ਉਹਨੂੰ ਧੱਬੇ ਲਾ ਰਹੇ ਸਨ, ਕਿਉਂਕਿ ਉਹ ਤਖਤ ਮੈਲਾ ਕਦੇ ਨਹੀਂ ਹੋ ਸਕਦਾ। ਉਹ ਤਖਤ ਦੀ ਤਾਕਤ ਜੇ ਕਿ ਜਿੱਥੇ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਹੈ ਅੱਜ ਵੀ ਸਿਰ ਨਿਉਂਦਾ ਉਹਦਾ, ਪਰ ਉਹਨਾਂ ਤੇ ਬੈਠਣ ਵਾਲੇ ਉਹਨਾਂ ਦੀ ਕੀ ਕਿਰਦਾਰ ਜੇ ਉਹਦੇ ਉੱਤੇ ਸਿਰਫ ਹੁੰਦਾ ਜੇ ਕਿ ਅਸੀਂ ਹੋਰ ਕਿਸ ਪਾਸੇ ਨੂੰ ਇਹ ਗੱਲ ਲਿਜਾਣੀ ਹੈ, ਕਿੰਨਾ ਨਿਭਾਉਣ ਵਾਲਾ। ਪਰ ਅੱਜ ਜਿਵੇਂ ਮੈਂ ਪੁੱਛਿਆ, ਮੈਂ ਤਾਂ ਹੋਰ ਜਿਹੜੇ ਸੁਣਨ ਵਾਲਿਆਂ ਨੂੰ ਵੀ ਪੁੱਛਦੀ ਹਾਂ ਕਿ ਦੱਸੋ ਕਿ ਅੱਜ ਕੀ ਉੱਥੇ ਹੀ ਬੈਠੇ ਜਿਹੜੇ ਇਹਨਾਂ ਨੂੰ ਬੁਲਾ ਸਕਦੇ ਸਨ ਉਹਨਾਂ ਚੋਂ ਕਿਸੇ ਦੀ ਹਿੰਮਤ ਹੈ ਕਿ harsimrat badal ਜੀ ਨੂੰ ਬੁਲਾ ਕੇ ਪੁੱਛ ਸਕਣ, ਆਜਾ ਬੀਬਾ ਤੂੰ ਵੀ ਇਹ ਜਵਾਬ ਦੇ ਦੇ।
ਬਿਲਕੁਲ ਇਹੀ ਸਵਾਲ ਲਗਾਤਾਰ ਉੱਭਰਦੇ ਰਹੇ ਨੇ। ਜਿੱਥੋਂ ਤੱਕ ਸਵਾਲ ਮੈਮ ਸਿਆਸੀ ਮਨਸੂਬਿਆਂ ਦਾ ਆ, ਤੁਸੀਂ ਉਹਦੇ ਬਾਰੇ ਕੀ ਸੋਚਦੇ ਹੋ? ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਣ ਤੱਕ ਜੋ ਕੁਝ ਹੁੰਦਾ ਰਿਹਾ ਜਾਂ ਹੁਣ ਵੀ ਜੋ ਹੋ ਰਿਹਾ, ਵਾਰ-ਵਾਰ ਇਹੀ ਗੱਲ ਉੱਠਦੀ ਹੈ ਕਿ ਕਰਨ ਕਰਾਉਣ ਵਾਲੇ ਕੌਣ ਨੇ ਜਾਂ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਜਾਂ ਖੁਦ ਮੁਖਤਿਆਰੀ ਨੂੰ ਕਿਵੇਂ ਕਾਇਮ ਕੀਤਾ ਜਾ ਸਕਦਾ ਹੈ। ਕੀ ਤੁਸੀਂ ਉਹਦੇ ਵਿੱਚ ਕੋਈ ਬੀਬੀਆਂ ਦੀ ਅਗਵਾਈ ਨੂੰ ਵੇਖਦੇ ਹੋ ਕਿਸੇ ਢੰਗ ਨਾਲ? ਕਿਉਂਕਿ ਹੁਣ ਤੱਕ ਬੀਬੀ ਜਗੀਰ ਕੌਰ ਤੋਂ ਇਲਾਵਾ ਮੈਨੂੰ ਕੋਈ ਪੰਥਕ ਤੌਰ ਦੇ ਉੱਤੇ ਉਹੋ ਜਿਹਾ ਨਜ਼ਰ ਚਿਹਰਾ ਨਹੀਂ ਆਇਆ।
ਸੁਖਵਿੰਦਰ ਜੀ, ਮੈਂ ਤਾਂ ਬਹੁਤ ਤਗੜੇ ਇਸ ਹੱਕ 'ਚ ਹਾਂ ਕਿ ਔਰਤ ਅਗਾਂਹ ਆਉਣਾ ਆਉਣੀ ਚਾਹੀਦੀ ਹੈ। ਜੇ ਗੁਰੂ ਸਾਹਿਬ ਨੂੰ ਲੱਗਿਆ ਸੀ ਕਿ ਮੰਜੀਆਂ ਤੱਕ ਤੇ, ਯਾਨੀ ਉਹਨਾਂ ਨੂੰ ਲੱਗਿਆ ਸੀ ਕਿ ਔਰਤ ਅਹ ਬੜੇ ਤਗੜੇ ਤਰੀਕੇ ਨਾਲ ਧਰਮ ਦਾ ਫੈਲਾਅ ਜੇ ਕਰਨਾ ਹੋਏ ਤਾਂ ਸਭ ਤੋਂ ਤਗੜਾ ਤਰੀਕਾ ਹੀ ਔਰਤ ਨੂੰ ਵਿੱਚ ਲਿਆਉਣਾ ਹੁੰਦਾ, ਕਿਉਂਕਿ ਉਹਦੇ ਆਉਂਦੇ ਸਾਰ ਦੇਖੋ ਇੱਕ ਘਰ ਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਜਿੱਥੇ ਔਰਤ ਨਾ ਹੋਵੇ, ਬੇਟੀਆਂ ਨਾ ਹੋਣ, ਜਿਵੇਂ ਇਕੱਲੇ ਬੇਟੇ ਨੇ, ਤੁਸੀਂ ਉਸ ਘਰ ਵਿੱਚ ਜਾ ਕੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਇਸ ਘਰ ਵਿੱਚ ਔਰਤ ਕੋਈ ਹੈ ਜਾਂ ਨਹੀਂ।
ਹੂੰ ਹੂੰ
ਬਿਲਕੁਲ ਉਹ ਤਹਿਜ਼ੀਬ ਬਿਲਕੁਲ ਤਬਦੀਲ ਹੋ ਜਾਂਦੀ ਹੈ ਜਦੋਂ ਤੁਸੀਂ ਘਰ ਵਿੱਚ ਇੱਕ ਬੇਟੀ ਆਉਂਦੀ ਜੇ ਜਾਂ ਨੂੰਹ ਆਉਂਦੀ ਜੇ, ਜਾਂ ਯਾਨੀ ਉਹ ਘਰ ਇੱਕ ਉਹਨੂੰ ਤਾਂ ਹੀ ਸਵਰਗ ਦਾ ਨਾਂ ਹੀ ਇਹ ਦਿੱਤਾ ਗਿਆ ਕਿ ਉਹ ਸਵਾਰਦੀ ਹੈ ਘਰ ਨੂੰ ਅੰਦਰੋਂ।
ਹੂੰ
ਬਿਲਕੁਲ ਇੰਝ ਹੀ ਜੇ ਧਰਮ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਹੋਰ ਉੱਚਾ ਸਥਾਨ ਦਿੱਤਾ ਜਾਏ ਜਾਂ ਇਹਦਾ ਜੇ ਗੁਰੂ ਸਾਹਿਬ ਨੂੰ ਹੀ ਇੰਜ ਲੱਗਿਆ ਸੀ, ਮਾਤਾ ਕੌਲਾਂ ਜੀ ਨੂੰ ਵੀ ਉਹਨਾਂ ਨੇ ਇਹੋ ਕਿਹਾ ਸੀ ਵੀ ਜਾਓ ਜੀ ਤੁਸੀਂ ਧਰਮ ਨੂੰ ਇਹ ਫੈਲਾਓ ਕਰੋ, ਤਾਂ ਫਿਰ ਉਹ ਕਿਉਂ ਇਹ ਸਾਰਿਆਂ ਨੂੰ ਅਸਲ 'ਚ ਇਹ ਕਿਹਾ ਜਾ ਰਿਹਾ ਸੀ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਔਰਤ ਤਨਦੇਹੀ ਨਾਲ, ਜ਼ਿੰਮੇਵਾਰੀ ਨਾਲ ਜਦੋਂ ਇਹ ਨਿਭਾਏਗੀ ਤਾਂ ਉਹ ਇੱਕ ਰੱਬ ਦਾ ਰੂਪ ਬਣ ਕੇ ਉਗੜਦੀ ਜੇ। ਤੇ ਉਹ ਇਸ ਤਰੀਕੇ ਦੇ ਘੱਟੋ ਘੱਟ ਜਦੋਂ ਅੰਦਰ, ਜਿਸ ਦਾ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਉਹਨਾਂ ਦੇ ਜੇ ਸੋਚ ਵਿੱਚ ਨਾਜਾਇਜ਼ ਔਲਾਦਾਂ ਇਹ ਭਰੀਆਂ ਪਈਆਂ ਸਨ, ਤਾਂ ਸਮਝ ਸਕਦੇ ਹਾਂ ਕਿ ਉੱਥੇ ਜਦੋਂ ਓਨੀ ਬਰਾਬਰ ਦੀ ਗਿਣਤੀ ਵਿੱਚ ਔਰਤ ਹੋਏਗੀ, ਕੋਈ ਤਹਿਜ਼ੀਬ ਮੰਨੀ ਜਾਏਗੀ ਤੇ ਕੋਈ ਇਸੇ ਹੀ ਤਰੀਕੇ ਉਹ ਸੋਚ ਜੋ ਔਰਤ ਉਸ ਤਰੀਕੇ ਸੋਚਦੀ ਏ ਉਸ ਨੂੰ ਵੀ ਉਸ ਥਾਂ ਤੇ ਉਜਾਗਰ ਕੀਤਾ ਜਾਏਗਾ।
ਹੂੰ
ਤੇ ਘੱਟੋ ਘੱਟ ਇਹ ਲਫ਼ਜ਼ ਕਹਿਣੇ ਇਸ ਧਰਮ ਦੇ ਵਿੱਚ, ਜਿਹੜਾ ਕਿ ਅਸੀਂ ਕਹਿੰਦੇ ਹਾਂ ਅਗਾਂਹ ਵਧੂ ਧਰਮ ਹੈ, ਜੀਵਨ ਜਿਉਣ ਦੀ ਜਾਂਚ ਸਿਖਾਈ ਜਾਂਦੀ ਹੈ ਉਸ ਧਰਮ ਦੇ ਵਿੱਚ, ਜਦੋਂ ਅਸੀਂ ਕਹਿੰਦੇ ਹਾਂ ਕਿ ਇੱਕ ਔਰਤ ਨੂੰ ਮਾਹਵਾਰੀ ਆਉਂਦੀ ਹੈ, ਇਸ ਕਾਰਨ ਅਸੀਂ ਉਹਨੂੰ ਅੰਦਰ ਨਹੀਂ ਆਉਣ ਦਿੰਦੇ, ਕਮਾਲ ਹੀ ਹੋ ਗਈ ਜੀ। ਉਤਪੱਤੀ ਸਾਰੀ ਧਰਤੀ ਦੇ ਉੱਪਰ ਹੀ ਉਹਦੇ ਤੇ ਆਧਾਰਿਤ ਹੈ, ਜੇ ਮਾਹਵਾਰੀ ਨਹੀਂ ਆਉਂਦੀ ਤਾਂ ਫਿਰ ਔਰਤ ਤਾਂ ਫਿਰ ਮਾਂ ਬਣ ਹੀ ਨਾ ਸਕਦੀ, ਫਿਰ ਇਹ ਕਿੱਥੋਂ ਅੱਗੇ ਤੁਰਦੇ ਜੀ, ਫਿਰ ਤਾਂ ਮਰਦ ਦਾ ਵੀ ਜਨਮ ਨਹੀਂ ਸੀ ਹੋਣਾ। ਤੇ ਸ਼ੁਕਰ ਹੈ ਵੀ ਉੱਥੋਂ ਅਸੀਂ ਜੇ ਮੰਦਰ ਗੁਰਦੁਆਰਿਆਂ 'ਚ ਔਰਤ ਨੂੰ ਪੂਜਦੇ ਹਾਂ, ਅਸੀਂ ਮਾਂ ਅੰਬੇ ਜਗਦੰਬੇ ਦੀ ਜੈ ਦੇ ਨਾਅਰੇ ਲਾਉਂਦੇ ਹਾਂ, ਅਸੀਂ ਇੰਝ ਹੀ ਇੱਥੇ ਮਾਂ ਜੇ ਇੱਥੇ ਆਉਂਦੇ ਹਾਂ, ਮਾਂ ਗੁਜਰੀ ਦੇ ਨਾਮ ਨੂੰ ਅਸੀਂ ਲੈਂਦੇ ਹਾਂ, ਮਾਈ ਭਾਗੋ ਦਾ ਨਾਮ ਉੱਥੇ ਲੈਂਦੇ ਹਾਂ, ਤਾਂ ਕੀ ਉਹ ਔਰਤਾਂ ਨਹੀਂ ਸਨ?
ਹੂੰ ਹੂੰ
ਤਾਂ ਫਿਰ ਹੁਣ ਦੀ ਮੌਜੂਦਾ ਔਰਤ 'ਚ ਜੇ ਨੁਕਸ ਹੀ ਨੁਕਸ ਦਿਖਦੇ ਨੇ, ਤਾਂ ਭਾਈ ਨੁਕਸ ਕੱਢਣ ਵਾਲੇ ਆਪਣੇ ਵੱਲ ਨੂੰ ਜਾਂਦੀਆਂ ਚਾਰ ਉਂਗਲਾਂ ਕਿਉਂ ਨਹੀਂ ਦੇਖਦੇ? ਤੁਸੀਂ ਸ਼ਾਇਦ ਭੁੱਲ ਗਏ ਹੋਵੋ, ਪਰ ਇਹ ਅਖਬਾਰ ਵਿੱਚ ਛਪੀ ਖਬਰ ਸੀ, ਉਹ ਵੀ ਐਡੀਟੋਰੀਅਲ ਪੇਜ ਤੇ, ਕਿ ਕਿਵੇਂ ਅਹ ਦੇਹਰਾਦੂਨ ਤੋਂ ਆਈਆਂ ਸਨ ਬੇਟੀਆਂ ਜਿਹੜੀਆਂ ਇੱਥੇ ਅਹ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਈਆਂ ਔਰ ਨਿਮਰਤਾ ਸਹਿਤ ਆਈਆਂ ਸੀ। ਚਾਰ ਦਿਨ ਅਹ ਚਾਰ ਜਣੀਆਂ ਸੀਗੀਆਂ ਉਹ, ਇੱਕ ਰਾਤ ਸਿਰਫ ਰਹਿਣੀ ਸੀ। ਤੁਸੀਂ ਦਰਬਾਰ ਸਾਹਿਬ ਦੀ ਹੱਦ ਦੇ ਅੰਦਰ ਉਦੋਂ, ਮੈਂ ਕਿਉਂਕਿ ਗੱਲ ਪੁਰਾਣੀ ਕਰ ਰਹੀ ਹਾਂ, ਉੱਥੇ ਹੀ ਸਨ ਜਿੱਥੇ ਉਹ ਪਰਚੀਆਂ ਕੱਟਦੇ ਸਨ ਕਿ ਤੁਸੀਂ ਅਹ ਇੱਥੇ ਇੰਜ ਰਹਿ ਸਕਦੇ ਹੋ ਤੁਸੀਂ ਇਸ ਥਾਂ ਤੇ, ਤੇ ਉਹ ਪਰਚੀ ਕਟਾਉਣ ਲਈ ਉੱਥੇ ਗਈਆਂ ਸਨ ਕਿ ਸਾਨੂੰ ਰਾਤ ਲਈ ਇੱਥੇ ਸਰਾਂ ਦੇ ਵਿੱਚ ਕਮਰਾ ਮਿਲ ਜਾਏ। ਪਤਾ ਜੇ ਉੱਥੇ ਖੜੇ ਇੱਕ ਸੇਵਾਦਾਰ ਨੇ ਕੀ ਕਿਹਾ ਸੀ?
ਹੂੰ
ਕਿ ਅਸੀਂ ਵੀ ਆ ਜਾਈਏ ਰਾਤ ਨੂੰ। ਇਹ ਨਿਊਜ਼ ਛਪੀ ਹੋਈ ਜੇ, ਨਿਊਜ਼। ਤੁਸੀਂ ਜ਼ਰਾ ਅੰਦਾਜ਼ਾ ਲਾ ਲਓ ਕਿ ਆਪਾਂ ਕਿਰਦਾਰ ਇੱਕ ਪਾਸੇ ਦੇ ਕੀ ਬਣਾ ਰਹੇ ਹਾਂ, ਜਿੱਥੇ ਉਹ ਬੇਟੀਆਂ ਦੁਬਾਰਾ ਤਾਂ ਕਦੇ ਨਹੀਂ ਆਉਣਗੀਆਂ ਤੇ ਉਹ ਸਿੱਖ ਧਰਮ ਨਾਲ ਸੰਬੰਧਿਤ ਨਹੀਂ ਸੀ। ਪਰ ਤੁਹਾਨੂੰ ਲੱਗਦਾ ਹੈ ਕਿ ਹਰ ਬੰਦਾ ਸਿੱਖ ਧਰਮ ਨਾਲ ਸੰਬੰਧਿਤ ਇਹ ਸੋਚਦਾ ਜੇ? ਨਹੀਂ ਜੇ। ਪਰ ਅਸੀਂ ਉਸ ਟੈਂਪੋਰਲ ਸੀਟ ਤੇ, ਉਸ ਥਾਂ ਤੇ ਜਿੱਥੇ ਅਸੀਂ ਸਾਰਾ ਕੁਝ ਆਪਣਾ ਅੰਦਰ ਭੁਲਾ ਕੇ ਬਿਲਕੁਲ ਨਿਮਰਤਾ ਸਹਿਤ ਉੱਥੇ ਵੜਨਾ, ਉੱਥੇ ਕੀ, ਮੇਰੇ ਵੀ ਦੋ ਤਿੰਨ ਸਵਾਲ ਨੇ ਕਿ ਵੀ ਆਈ ਪੀ ਆਉਣ ਤੇ ਅਸੀਂ ਅੱਜ ਤੱਕ ਵੀ ਆਈ ਪੀ ਕਲਚਰ ਉੱਥੇ ਜਾਰੀ ਰੱਖਿਆ, ਕਿ ਬਾਕੀਆਂ ਨੂੰ ਅਸੀਂ ਇੱਕ ਵੱਖਰਾ ਰਾਹ ਦੇ ਦਿੰਨੇ ਹਾਂ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਹ ਗੁਰੂ ਵੀ ਉਹਨਾਂ ਦੇ ਅੱਗੇ ਝੁਕ ਕੇ ਸਲਾਮ ਕਰੇ ਕਿ ਹਾਂਜੀ ਆਹ ਵੱਖਰੇ ਰਾਹ ਚੋਂ ਆਣਗੇ, ਮੈਂ ਵੱਖਰੇ ਦਰਸ਼ਨ ਇਹਨਾਂ ਨੂੰ ਦੇ ਦੇਣੇ ਜੇ।
ਇਹ ਕਿਉਂ ਹੁੰਦਾ ਜੇ, ਕਿਸ ਕਾਰਨ ਕੀਤਾ ਜਾਂਦਾ ਜੇ? ਜਦ ਕਿ ਸੰਗਤ ਦੇ ਵਿੱਚ ਬੈਠਣਾ, ਗੁਰੂ ਸਾਹਿਬ ਨੇ ਤਾਂ ਸਿਖਾਇਆ ਇਹ ਸੀ ਕਿ ਨੀਵਿਆਂ ਤੋਂ ਅੱਤ ਨੀਵਿਆਂ 'ਚ ਮੈਂ ਬੈਠਾਂ, ਤੇ ਫਿਰ ਇਹ ਕਲਚਰਸ ਕੌਣ ਜੇ ਕਰਾਉਣ ਵਾਲੇ? ਉਸੇ ਹੀ Supreme Court ਦੇ ਨਾਲ, ਸੁਪਰੀਮ ਸੀਟ ਦੇ ਨਾਲ ਜੁੜੇ, ਤਾਂ ਫਿਰ ਧਰਮ ਵਿੱਚ ਗਿਰਾਵਟ ਕਿਉਂ ਨਾ ਆਵੇ? ਦੇਖੋ ਨਾ, ਬਹੁਤ ਵੱਡੀ ਗੱਲ ਜੇ, ਬਹੁਤ ਡੂੰਘੀ, ਮੈਨੂੰ ਪਤਾ ਜੇ ਬਹੁਤ ਜਣੇ ਮੇਰੇ ਵਿਰੁੱਧ ਵੀ ਇਸ ਤੇ ਬੋਲਣਗੇ, ਪਰ ਮੈਂ ਉਹਦਾ ਦੂਜਾ ਪੱਖ ਦੱਸਣਾ ਚਾਹੁੰਦੀ ਹਾਂ ਜੋ ਹਨੀ ਸਿੰਘ ਵਰਗੇ ਨੇ ਕਿਹਾ ਕਿ ਮੈਂ ਚਾਹਿਆ ਸੀ ਕਿ ਇਹਨਾਂ ਦੇ ਨਸਲ ਕੁਸ਼ੀ ਕਰ ਦਿਆਂ, ਕਿ ਇਹਨਾਂ ਦੀਆਂ ਨਸਲਾਂ 'ਚ ਇਹ ਵਾੜ ਦਿਆਂ ਸ਼ਰਾਬ ਦਾ।
ਹੂੰ।
ਕਿ ਸਾਡੀਆਂ ਜੜ੍ਹਾਂ ਇੰਨੀਆਂ ਕਮਜ਼ੋਰ ਹੋ ਚੁੱਕੀਆਂ ਨੇ ਕਿ ਅਸੀਂ ਇੱਕ ਗੀਤ ਦੇ ਨਾਲ, ਇੱਕ ਸੰਗੀਤ ਦੇ ਨਾਲ ਧਰਮ ਤੋਂ ਉੱਧਰ ਜਾਵਾਂਗੇ, ਤਾਂ ਫਿਰ ਇਹਦਾ ਗੁਨਾਹਗਾਰ ਕੌਣ ਹੈ? ਇਸ ਧਰਮ ਦੀਆਂ ਨੀਹਾਂ ਦੇ ਵਿੱਚ, ਇਹ ਜੜ੍ਹਾਂ ਵਿੱਚ ਤੇਲ ਪਾਉਣ ਵਾਲਾ ਕੌਣ ਜੇ? ਕੌਣ ਜੇ ਜੋ ਇਸ ਧਰਮ ਨੂੰ ਤਗੜਾ ਨਹੀਂ ਕਰ ਸਕਿਆ, ਇਹਦੀਆਂ ਰਵਾਇਤਾਂ ਉਸੇ ਤਰ੍ਹਾਂ ਚਾਲੂ ਨਹੀਂ ਰੱਖ ਸਕਿਆ? ਇਹਦੇ ਜਿਹੜੇ ਅੱਜ ਦੀਆਂ ਅਦਾਲਤਾਂ ਵਿੱਚ ਇਹੋ ਜਿਹੇ ਸਵਾਲ ਪੁੱਛਣ ਵਾਲੇ, ਕੀ ਉਹ ਆਪ ਮੰਨਦੇ ਨੇ ਕਿ ਉਹਨਾਂ ਦੇ ਘਰਾਂ ਵਿੱਚ ਇਸ ਤਰੀਕੇ ਦੀ ਸੋਚ ਵਾਲਾ ਕੋਈ ਬੰਦਾ ਨਹੀਂ ਹੈ? ਤਾਂ ਫਿਰ ਆਲੇ ਦੁਆਲੇ ਇਹੋ ਜਿਹੀ ਸੋਚ ਵਾਲੇ ਕਿਉਂ ਰੱਖੇ ਨੇ? ਕਿਉਂ ਅੱਜ ਵੀ ਇਹਨਾਂ ਦੇ ਦਿਲ ਕੰਬਦੇ ਨੇ ਜਦੋਂ ਇਹ ਪੁੱਛਣਾ ਹੋਵੇ? ਹਰਸਿਮਰਤ ਜੀ, ਆਓ ਜੀ, ਤੁਸੀਂ ਵੀ ਇਹੋ ਸਵਾਲ ਦੇ ਜਵਾਬ ਦੇ ਦਿਓ। ਜੇ ਸਿਲੈਕਟਿਵ ਕੋਲ ਕੀਤਾ ਜਾਏਗਾ ਕੰਮ, ਸੁਖਵਿੰਦਰ ਜੀ, ਇਹ ਕਦੇ ਵੀ ਸਹੀ ਨਹੀਂ ਮੰਨਿਆ ਜਾ ਸਕਦਾ।
ਹੂੰ।
ਜੇ ਇਹ ਸਾਰਿਆਂ ਤੇ ਇੱਕੋ ਜਿਹਾ ਕਾਨੂੰਨ ਲਾਗੂ ਹੋਏਗਾ, ਉਸ ਦਿਨ ਵਾਕਈ ਸਾਰੇ ਹਰ ਜਣਾ ਆਪਣੇ ਬੱਚਿਆਂ ਦੇ ਅੰਦਰ ਉਸੇ ਤਰ੍ਹਾਂ ਦੀ ਤਬਦੀਲੀ ਲਿਆ ਕੇ ਸਾਹਮਣੇ ਦਿਖਾਏਗਾ। ਪਰ ਜਦੋਂ ਸਾਡਾ ਧਰਮ ਹੀ ਇੰਨਾ ਕਮਜ਼ੋਰ ਹੋ ਚੁੱਕਿਆ, ਜਿੱਥੇ ਪ੍ਰਚਾਰਕ ਓਨਾ ਅਸਰ ਹੀ ਨਹੀਂ ਪਾ ਸਕਦੇ ਕਿ ਸਾਡੇ ਬੱਚੇ ਇੱਕ ਗੀਤ ਜਾਂ ਇੱਕ ਸੰਗੀਤ ਨਾਲ ਧਰਮ ਤੋਂ ਟੁੱਟ ਕੇ ਸ਼ਰਾਬ ਵੱਲ ਜਾ ਸਕਦੇ ਹੋਣ, ਤਾਂ ਫਿਰ ਉਹ ਗੁਨਾਹਗਾਰ ਹਨੀ ਸਿੰਘ ਤਾਂ ਮੇਰਾ ਖਿਆਲ ਬਾਅਦ ਵਿੱਚ ਮੰਨਿਆ ਜਾਏਗਾ, ਕਿਉਂਕਿ ਉਹ ਤਾਂ ਕਹਿੰਦਾ ਕਿ ਮੈਨੂੰ ਇਹਦਾ ਅਰਥ ਕਦੇ ਸਮਝਾਇਆ ਹੀ ਨਹੀਂ ਗਿਆ, ਅਸੀਂ ਧਰਮ ਨੂੰ ਕਦੇ ਸਮਝਿਆ ਹੀ ਨਹੀਂ, ਅਸੀਂ ਖੋਖਲਾ ਬਣਾ ਕੇ ਰੱਖ ਛੱਡਿਆ ਕਿ ਬਾਹਰੀ ਦਿੱਖ, ਬਾਹਰੀ ਦਿਖਾਵਾ, ਬਸ ਉਸ ਤੋਂ ਅਗਾਂਹ ਕੁਝ ਨਹੀਂ। ਅੱਜ ਵੀ ਮੈਂ ਤਾਂ ਲੈਕਚਰ ਗੁਰਦੁਆਰਿਆਂ 'ਚ ਬਹੁਤ ਵਾਰ ਦਿੱਤੇ ਨੇ, ਪਰ ਤੁਸੀਂ ਸੁਖਵਿੰਦਰ ਜੀ, ਬੜੀ ਮੈਂ ਸਭ ਦੀ ਬਹੁਤ ਦਿਲੋਂ ਕਦਰ ਕਰਦੀ ਹਾਂ ਕਿ ਦੂਰ ਦੁਰੇਡੇ ਤੋਂ ਸੱਦਦੇ ਨੇ ਤੇ ਸਾਰੇ ਹੀ ਬਹੁਤ ਉਸ ਤਰੀਕੇ ਕਦਰ ਵੀ ਕਰਦੇ ਨੇ, ਪਰ ਉਹਨਾਂ ਵਿੱਚੋਂ ਵੀ ਕਦੇ ਕਦਾਈ ਕੋਈ ਇੱਕ ਅਜਿਹਾ ਹੋ ਜਾਂਦਾ ਜਿਹੜਾ ਕਹਿ ਦੇਵੇ ਤੁਹਾਡੇ ਜੀ ਲੈਕਚਰ ਵਿੱਚ ਤੁਹਾਡੀ ਅੱਠ ਵਾਰ ਚੁੰਨੀ ਤਿਲਕੀ ਸੀ, ਜ਼ਰਾ ਦੱਸਿਓ ਸੁਖਵਿੰਦਰ ਜੀ ਇਸ ਦਾ ਅਰਥ ਕੀ ਜੇ? ਕਿ ਉਹਨੇ ਇੱਕ ਪਲ ਵੀ, ਇੱਕ ਸ਼ਬਦ ਵੀ ਜੋ ਮੈਂ ਗੁਰਬਾਣੀ ਦਾ ਉੱਥੇ ਗੱਲ ਕੀਤੀ ਨਹੀਂ ਸੁਣਿਆ, ਉਹਦਾ ਧਿਆਨ ਸਿਰਫ ਇਹ ਸੀ ਕਿ ਮੈਂ ਦੁਪੱਟਾ ਉਹਦਾ ਦੇਖਦਾ ਰਵਾਂ।
ਹੂੰ।
ਇਹ ਜਦੋਂ ਸੋਚ ਆ ਜਾਵੇ ਤਾਂ ਉਹ ਧਰਮ ਨਿਵਾਣ ਵੱਲ ਜਾਂਦਾ। ਜੇ ਇਹ ਜਿਹੇ ਲੋਕ ਜਦ ਤੱਕ ਅਸੀਂ ਪਰਾਂ ਨਹੀਂ ਨਾ ਕਰਦੇ, ਉਹ ਜਿਵੇਂ ਇੱਕ ਮੱਛੀ ਸਾਰਾ ਤਲਾਬ ਗੰਦਾ ਕਰਦੀ ਹੈ ਨਾ, ਉਸੇ ਹੀ ਤਰੀਕੇ ਇਹ ਤਲਾਬ ਗੰਦਾ ਹੋਣ ਲੱਗ ਗਿਆ ਜੇ। ਉਸ ਕਰਕੇ ਅਜੇ ਵੀ ਸਮਾਂ ਜੇ ਅਸੀਂ ਇਸ ਚੀਜ਼ ਨੂੰ, ਸਾਡੀ ਉਹ Supreme Court ਜਿਹੜੀ ਸੀਟ ਹੈ ਉਸ ਤੇ ਬੈਠੇ ਜੇ ਸਮਝ ਜਾਣ ਲੋਕ ਕਿ ਕਿਸ ਢੰਗ ਨਾਲ ਤੁਸੀਂ ਬਰਾਬਰ ਦਾ ਨਿਆਂ ਕਰਨਾ, ਤਾਂ ਉਸ ਦਿਨ ਵਾਕਈ ਬਹੁਤ ਤਬਦੀਲੀ ਵੱਡੀ ਦੇਖੋਗੇ। ਵਰਨਾ ਲੋਕ ਅਦਾਲਤ ਵਿੱਚ ਨਾ ਤਾਂ ਲੋਕ ਛੱਡਣਗੇ, ਨਾ ਉਹ ਰੱਬ ਨੇ ਛੱਡਣਾ।
ਜੀ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਜੀ, ਬਹੁਤ ਮਿਹਰਬਾਨੀ।